ਪ੍ਰਭੂ ਦੇ ਨਾਮ ਦੀ ਸਤੁਤੀ ਹੋਵੇ। ਪ੍ਰਭੂ ਨੇ ਇੱਕ ਵਾਰ ਫਿਰ ਸਾਨੂੰ ਅੱਛਾ ਸਮਾਂ ਦਿੱਤਾ ਕਿ ਅਸੀਂ ਉਸ ਦੇ ਵਚਨਾਂ ਨੂੰ ਇਸ ਪ੍ਰਕਾਰ ਸਿੱਖ ਸਕੀਏ। ਸੋ ਅਸੀਂ ਲਗਾਤਾਰ ਪਰਮੇਸ਼ਰ ਦੇ ਵਚਨ ਨੂੰ ਜਦ ਸਿੱਖ ਰਹੇ ਹਾਂ ਔਰ ਅੱਜ ਦਾ ਜੋ ਸਾਡਾ ਸੰਦੇਸ਼ ਆ, ਜੋ ਅਸੀਂ ਸਿੱਖਣਾ ਆ, ਜੋ ਸਾਡਾ ਪਾਠ ਆ, ਲੈਸਨ ਆ, ਉਹਦੇ ਵਿੱਚ ਅਸੀਂ ਪ੍ਰਭੂ ਦੇ ਵਚਨ ਨੂੰ ਦੇਖਣਾ ਆ ਕਿ ਕਿਸ ਪ੍ਰਕਾਰ ਪ੍ਰਭੂ ਦਾ ਵਚਨ ਜਦੋਂ ਅਸੀਂ ਪੜ੍ਹਦੇ ਹਾਂ, ਉਹਦੇ ਵਿੱਚ ਆਲਸ ਨਹੀਂ ਕਰਨਾ, ਸੁਸਤੀ ਨਹੀਂ ਕਰਨੀ, ਬਲਕਿ ਪਰਮੇਸ਼ਰ ਦੇ ਵਚਨ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਉਹਦੇ ਵਿੱਚੋਂ ਖੋਜਣਾ ਆ, ਉਹਦੇ ਵਿੱਚੋਂ ਲੱਭਣਾ ਆ। ਪਰਮੇਸ਼ਰ ਦਾ ਵਚਨ ਜਦੋਂ ਅਸੀਂ ਲੱਭਦੇ ਹਾਂ, ਸੁਸਤੀ ਨਹੀਂ ਕਰਦੇ, ਪਰਮੇਸ਼ਰ ਦਾ ਵਚਨ ਸਾਡੇ ਨਾਲ ਗੱਲ ਕਰਦਾ ਆ। ਸੋ ਜਿਸ ਪ੍ਰਕਾਰ ਅਸੀਂ ਪਿਛਲੇ ਦਿਨਾਂ ਤੋਂ ਸਿੱਖਦੇ ਆ ਰਹੇ ਹਾਂ ਕਿ ਬਾਈਬਲ ਕਿਵੇਂ ਪੜ੍ਹਨੀ ਆ ਔਰ ਬਾਈਬਲ ਪੜ੍ਹਨ ਦੇ ਵਿੱਚ ਅਸੀਂ ਜਲਦਬਾਜ਼ੀ ਨਹੀਂ ਕਰਨੀ। ਸੋ ਸਾਡਾ ਤੀਸਰਾ ਲੈਸਨ, ਤੀਸਰਾ ਪਾਠ, ਪਰਮੇਸ਼ਰ ਦੇ ਵਚਨ ਨੂੰ ਕਿਵੇਂ ਪੜ੍ਹੀਏ ਜਾਂ ਪੜ੍ਹਨ ਦੇ ਵਿੱਚ ਸੁਸਤੀ ਨਹੀਂ ਕਰਨੀ ਜਾਂ ਆਲਸ ਨਹੀਂ ਕਰਨਾ, ਬਲਕਿ ਉਹਨੂੰ ਖੋਜਣਾ ਹੈ। ਸੋ ਜਿਸ ਪ੍ਰਕਾਰ ਅਸੀਂ ਆਪਣੇ ਸਰੀਰਕ ਕੰਮਾਂ ਦੇ ਲਈ ਪੂਰਾ ਜ਼ੋਰ ਮਾਰਦੇ ਹਾਂ, ਪਸੀਨਾ ਬਹਾਉਂਦੇ ਹਾਂ ਔਰ ਮਿਹਨਤ ਕਰਦੇ ਹਾਂ, ਐਵੇਂ ਹੀ ਪਰਮੇਸ਼ਰ ਦੇ ਵਚਨ ਦੇ ਲਈ ਵੀ ਅਸੀਂ ਜ਼ੋਰ ਮਾਰਨਾ ਹੈ। ਔਰ ਕਿਸ ਗੱਲ ਦੇ ਵਿੱਚ ਜ਼ੋਰ ਮਾਰਨਾ ਹੈ? ਪਰਮੇਸ਼ਰ ਦੇ ਵਚਨ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਇਹਦੇ ਵਿੱਚੋਂ ਖੋਜਣਾ, ਲੱਭਣਾ, ਪਸੀਨਾ ਬਹਾਉਣਾ, ਮਿਹਨਤ ਕਰਨੀ, ਤਾਂ ਕਿ ਪਰਮੇਸ਼ਰ ਦੇ ਵਚਨ ਨੂੰ ਜਿਵੇਂ ਲਿਖਿਆ ਹੈ ਉਵੇਂ ਅਸੀਂ ਪੂਰੀ ਰੀਤੀ ਦੇ ਨਾਲ ਸਮਝ ਸਕੀਏ। ਕਿਉਂਕਿ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਆ, ਕਹਾਵਤਾਂ ਦੀ ਕਿਤਾਬ ਔਰ ਉਸ ਦਾ 2 ਅਧਿਆਏ, ਉਸ ਦਾ 3 ਵਚਨ ਤੋਂ ਅਸੀਂ ਪ੍ਰਭੂ ਦੇ ਵਚਨ ਨੂੰ ਪੜਾਂਗੇ। ਕਹਾਵਤਾਂ ਦੀ ਕਿਤਾਬ 2 ਅਧਿਆਏ 3 ਵਚਨ ਤੋਂ ਅਸੀਂ ਪ੍ਰਭੂ ਦੇ ਵਚਨ ਨੂੰ ਪੜਾਂਗੇ। ਹਾਂਜੀ।
ਹਾਂ, ਜੇ ਤੂੰ ਵਿਵੇਕ ਲਈ ਪੁਕਾਰੇ ਅਤੇ ਸਮਝ ਲਈ ਆਵਾਜ਼ ਕੱਢੇ, ਜੇ ਤੂੰ ਚਾਂਦੀ ਵਾਂਗੂ ਉਹਦੀ ਭਾਲ ਕਰੇ ਅਤੇ ਗੁਪਤ ਧਨ ਵਾਂਗੂ ਉਹਦੀ ਖੋਜ ਕਰੇ, ਤਾਂ ਤੂੰ ਯਹੋਵਾ ਦੇ ਭੈ ਨੂੰ ਸਮਝੇਂਗਾ ਅਤੇ ਪਰਮੇਸ਼ਵਰ ਦੇ ਗਿਆਨ ਨੂੰ ਪ੍ਰਾਪਤ ਕਰੇਂਗਾ।
ਸੋ ਇਧਰ ਪ੍ਰਭੂ ਦੇ ਵਚਨ ਦੇ ਵਿੱਚ ਕੀ ਲਿਖਿਆ? ਹਾਂ, ਜੇ ਤੂੰ ਵਿਵੇਕ ਲਈ ਪੁਕਾਰੇ ਅਤੇ ਸਮਝ ਲਈ ਆਵਾਜ਼ ਕੱਢੇ, ਜੇ ਤੂੰ ਚਾਂਦੀ ਵਾਂਗੂ ਉਹਦੀ ਭਾਲ ਕਰੇ ਅਤੇ ਗੁਪਤ ਧਨ ਵਾਂਗੂ ਉਹਦੀ ਖੋਜ ਕਰੇ। ਪਰਮੇਸ਼ਰ ਦੇ ਵਚਨ ਨੂੰ ਅਸੀਂ ਚਾਂਦੀ ਦੇ ਸਮਾਨ, ਉਸ ਗੁਪਤ ਧਨ ਦੇ ਸਮਾਨ ਖੋਜਣਾ ਆ ਔਰ ਪੁਕਾਰਨਾ ਆ, ਪ੍ਰਭੂ ਮੈਨੂੰ ਸਮਝ, ਮੈਨੂੰ ਬੁੱਧ, ਮੈਨੂੰ ਗਿਆਨ ਦੇ, ਤਾਂ ਜੋ ਜਿਸ ਪ੍ਰਕਾਰ ਤੇਰਾ ਵਚਨ ਤੇਰੇ ਆਤਮਾ ਦੇ ਦੁਆਰਾ ਲਿਖਿਆ ਗਿਆ ਆ, ਮੈਂ ਉਹਨੂੰ ਸਮਝ ਸਕਾਂ। ਜਿੰਨੀ ਦੇਰ ਤੱਕ ਅਸੀਂ ਪਰਮੇਸ਼ਰ ਤੋਂ ਸਮਝ ਨਹੀਂ ਮੰਗਾਂਗੇ, ਬੁੱਧ ਨਹੀਂ ਮੰਗਾਂਗੇ, ਜਿੰਨੀ ਦੇਰ ਤੱਕ ਪਰਮੇਸ਼ਰ ਦੇ ਵਚਨ ਨੂੰ ਸਿੱਖਣ ਦੀ ਸਾਡੇ ਅੰਦਰ ਚਾਹ ਨਹੀਂ ਹੋਊਗੀ, ਸਾਡੇ ਅੰਦਰ ਉਹ ਸਾਡਾ ਮਨ ਨਹੀਂ ਹੋਊਗਾ, ਉਨੀ ਦੇਰ ਤੱਕ ਅਸੀਂ ਪਰਮੇਸ਼ਰ ਦੇ ਵਚਨ ਨੂੰ ਕਦੀ ਵੀ ਖੋਜ ਨਹੀਂ ਸਕਦੇ, ਕਦੀ ਵੀ ਅਸੀਂ ਪੜ੍ਹ ਨਹੀਂ ਸਕਦੇ।
ਔਰ ਅਗਰ ਅਸੀਂ ਪੜ੍ਹਦੇ ਹਾਂ, ਅਗਰ ਪਰਮੇਸ਼ਰ ਵੱਲੋਂ ਸਾਨੂੰ ਸਮਝ ਔਰ ਬੁੱਧ ਪ੍ਰਦਾਨ ਨਹੀਂ ਹੁੰਦੀ, ਤਾਂ ਇਹ ਸਾਡੇ ਲਈ ਸਿਰਫ ਇੱਕ ਗਿਆਨ ਦਾ ਕਾਰਨ ਰਹਿ ਜਾਊਗਾ। ਇਸ ਲਈ ਅਗਰ ਪਰਮੇਸ਼ਰ ਦੇ ਵਚਨ ਨੂੰ ਚੰਗੀ ਤਰ੍ਹਾਂ ਸਮਝਣਾ ਹੈ, ਤਾਂ ਇੱਧਰ ਪ੍ਰਭੂ ਦੇ ਵਚਨ 'ਚ ਕੀ ਲਿਖਿਆ ਆ? ਹਾਂ, ਜੇ ਤੂੰ ਵਿਵੇਕ ਲਈ ਪੁਕਾਰੇ ਅਤੇ ਸਮਝ ਲਈ ਆਵਾਜ਼ ਕੱਢੇ, ਜੇ ਤੂੰ ਚਾਂਦੀ ਵਾਂਗੂ ਉਹਦੀ ਭਾਲ ਕਰੇ ਅਤੇ ਗੁਪਤ ਧਨ ਵਾਂਗੂ ਉਹਦੀ ਖੋਜ ਕਰੇ, ਤਾਂ ਤੂੰ ਯਹੋਵਾ ਦੇ ਭੈ ਨੂੰ ਸਮਝੇਗਾ ਅਤੇ ਪਰਮੇਸ਼ਰ ਦੇ ਗਿਆਨ ਨੂੰ ਪ੍ਰਾਪਤ ਕਰੇਗਾ। ਅਗਰ ਪਰਮੇਸ਼ਰ ਦੇ ਵਚਨ ਦਾ ਗਿਆਨ ਪ੍ਰਾਪਤ ਕਰਨਾ ਹੈ, ਅਗਰ ਸਹੀ ਜਿਸ ਆਤਮਾ ਦੇ ਦੁਆਰਾ ਪ੍ਰਭੂ ਦਾ ਵਚਨ ਲਿਖਿਆ ਗਿਆ ਅਸੀਂ ਸਮਝਣਾ ਆ, ਤਾਂ ਸਾਨੂੰ ਪਰਮੇਸ਼ਰ ਦੇ ਵਚਨ ਨੂੰ ਖੋਜਣਾ ਪਊਗਾ, ਪਰਮੇਸ਼ਰ ਤੋਂ ਸਮਝ ਔਰ ਬੁੱਧ ਮੰਗਣੀ ਪਊਗੀ। ਇਹਦੇ ਵਿੱਚੋਂ ਢੂੰਡ ਢੂੰਡ ਕੇ, ਲੱਭ ਲੱਭ ਕੇ, ਖੋਜ ਖੋਜ ਕੇ ਪਰਮੇਸ਼ਰ ਦੇ ਵਚਨ ਨੂੰ ਸਮਝਣਾ ਪਊਗਾ, ਸਿੱਖਣਾ ਪਊਗਾ। ਕਿਉਂਕਿ ਪ੍ਰਭੂ ਦੇ ਵਚਨ ਦੇ ਵਿੱਚ ਇਸ ਪ੍ਰਕਾਰ ਲਿਖਿਆ, ਯਸ਼ਾਇਆ ਦੀ ਕਿਤਾਬ ਔਰ ਉਸ ਦਾ 34 ਅਧਿਆਏ ਔਰ ਉਸ ਦਾ 16 ਵਚਨ। ਯਸ਼ਾਇਆ ਦੀ ਕਿਤਾਬ 34 ਅਧਿਆਏ ਔਰ ਉਸ ਦਾ 16 ਵਚਨ।
ਯਹੋਵਾ ਦੀ ਪੁਸਤਕ ਵਿੱਚੋਂ ਭਾਲ ਕੇ ਪੜ੍ਹੋ,
ਯਹੋਵਾ ਦੀ ਪੁਸਤਕ ਦੇ ਵਿੱਚੋਂ ਭਾਲ ਕੇ ਪੜ੍ਹੋ।
ਇਹਨਾਂ ਵਿੱਚੋਂ ਇੱਕ ਵੀ ਘੱਟ ਨਾ ਹੋਵੇਗੀ।
ਸੋ ਇਧਰ ਲਿਖਿਆ ਇਹਨਾਂ ਵਿੱਚੋਂ ਇੱਕ ਵੀ ਘੱਟ ਨਹੀਂ ਹੋਊਗੀ। ਯਹੋਵਾ ਦੀ ਪੁਸਤਕ ਦੇ ਵਿੱਚੋਂ ਖੋਜ ਕੇ, ਭਾਲ ਕੇ, ਢੂੰਡ ਕੇ ਲੱਭੋ, ਇੱਕ ਵੀ ਘੱਟ ਨਹੀਂ ਹੋਊਗੀ। ਜਦੋਂ ਤੁਸੀਂ ਪਰਮੇਸ਼ਰ ਦੇ ਵਚਨ ਨੂੰ ਖੋਜੋਗੇ, ਇਹਦੇ ਵਿੱਚੋਂ ਲੱਭੋਗੇ, ਤਾਂ ਇੱਕ ਵਚਨ ਅਲੱਗ ਜਗ੍ਹਾ ਤੇ ਲਿਖਿਆ ਹੋਊਗਾ, ਦੂਸਰਾ ਕਿਸੇ ਹੋਰ ਜਗ੍ਹਾ ਤੇ ਲਿਖਿਆ ਹੋਊਗਾ। ਲੇਕਿਨ ਅਗਰ ਉਹਨਾਂ ਵਚਨਾਂ ਨੂੰ ਲੱਭਣਾ ਆ ਤਾਂ ਫਿਰ ਸਾਨੂੰ ਸਮਾਂ ਚਾਹੀਦਾ ਹੈ, ਫਿਰ ਪਰਮੇਸ਼ਰ ਤੋਂ ਸਮਝ ਔਰ ਬੁੱਧ ਔਰ ਗਿਆਨ ਚਾਹੀਦਾ ਹੈ। ਉਹਦੇ ਲਈ ਪਰਮੇਸ਼ਰ ਦੇ ਕਦਮਾਂ ਦੇ ਵਿੱਚ ਬੈਠਾਂਗੇ, ਹੰਝੂ ਬਹਾਵਾਂਗੇ, ਪ੍ਰਾਰਥਨਾ ਕਰਾਂਗੇ। ਇੱਕ ਵਚਨ ਜਿੱਥੇ ਲਿਖਿਆ ਆ, ਦੂਸਰਾ ਵਚਨ ਜਦੋਂ ਮਿਲੂਗਾ ਤਾਂ ਵਚਨ ਨੂੰ ਖੋਜਣ ਦਾ ਅਨੁਭਵ ਜਦੋਂ ਸਾਡੀ ਜ਼ਿੰਦਗੀ 'ਚ ਆਉਣਾ ਸ਼ੁਰੂ ਹੋ ਜਾਂਦਾ ਹੈ, ਜਦੋਂ ਉਹ ਤਜਰਬਾ ਸਾਡੀ ਜ਼ਿੰਦਗੀ ਦੇ ਵਿੱਚ ਸ਼ੁਰੂ ਹੋ ਜਾਂਦਾ ਹੈ, ਤਦ ਆਤਮਿਕ ਜੀਵਨ ਦੇ ਵਿੱਚ ਇੰਨਾ ਕੁ ਆਨੰਦ ਆਉਂਦਾ ਆ, ਕਿਉਂਕਿ ਪਰਮੇਸ਼ਰ ਦਾ ਵਚਨ ਖੁੱਲ੍ਹ ਕੇ ਸਾਡੇ ਨਾਲ ਗੱਲ ਕਰਨੀ ਸ਼ੁਰੂ ਕਰ ਦਿੰਦਾ ਆ। ਇੱਕ ਵਚਨ ਦੂਸਰੇ ਵਚਨ ਨੂੰ ਪ੍ਰਗਟ ਕਰਦਾ ਜਾਂਦਾ ਹੈ। ਫਿਰ ਬੋਲਦਾ ਆ, ਇੱਕ ਵਚਨ ਜਦੋਂ ਤੁਸੀਂ ਪੜ੍ਹੋਗੇ ਔਰ ਦੂਸਰਾ ਵਚਨ ਜਦੋਂ ਤੁਸੀਂ ਖੋਜਿਆ, ਬਿਲਕੁਲ ਉਹਦੇ ਨਾਲ ਦਾ ਵਚਨ ਤੁਹਾਨੂੰ ਲੱਭ ਗਿਆ, ਫਿਰ ਇੱਕ ਵਚਨ ਦੂਸਰੇ ਵਚਨ ਦੇ ਉੱਪਰ ਪ੍ਰਕਾਸ਼ ਪਾਉਂਦਾ ਜਾਂਦਾ ਹੈ। ਸਹੀ ਬੋਲੇ ਤਾਂ ਇੱਕ ਵਚਨ ਦੂਸਰੇ ਵਚਨ ਦੇ ਨਾਲ ਫਿਰ ਸਾਡੇ ਨਾਲ ਗੱਲ ਕਰਦੇ ਜਾਂਦਾ ਆ। ਫਿਰ ਉਹ ਅਨੁਭਵ ਸਾਡੀ ਜ਼ਿੰਦਗੀ 'ਚ ਇੰਨਾ ਕੁ ਖੁਸ਼ੀ ਦਾ ਹੋ ਜਾਂਦਾ ਆ, ਫਿਰ ਅਸੀਂ ਲਗਾਤਾਰ ਪ੍ਰਭੂ ਦੇ ਕਦਮਾਂ ਦੇ ਵਿੱਚ ਬੈਠ ਕੇ ਵਚਨ ਨੂੰ ਖੋਜਦੇ ਹਾਂ, ਲੱਭਦੇ ਹਾਂ। ਇਸ ਲਈ ਪਰਮੇਸ਼ਰ ਦਾ ਦਾਸ ਲਿਖਦਾ ਕਿ ਯਹੋਵਾ ਦੀ ਪੁਸਤਕ ਦੇ ਵਿੱਚੋਂ ਭਾਲੋ, ਢੂੰਡੋ, ਤੁਹਾਨੂੰ ਜੋੜਾ ਜੋੜਾ ਮਿਲੂਗਾ। ਤੋ ਅਗਰ ਲੱਭਣਾ ਆ, ਅਗਰ ਭਾਲਣਾ ਆ, ਅਗਰ ਸਿੱਖਣਾ ਆ, ਤਾਂ ਫਿਰ ਸਾਨੂੰ ਸਮਾਂ ਕੱਢ ਕੇ, ਸੁਸਤੀ ਨਾ ਕਰਦੇ ਹੋਏ, ਆਲਸ ਨਾ ਕਰਦੇ ਹੋਏ ਪਰਮੇਸ਼ਰ ਦੇ ਕਦਮਾਂ ਦੇ ਵਿੱਚ ਬੈਠਣਾ ਪਊਗਾ। ਇਸੇ ਪ੍ਰਕਾਰ ਹੀ ਪਹਿਲੀ ਸਦੀ ਦੀ ਕਲੀਸਿਆ ਸੀ ਜਿਹੜੀ, ਉਹ ਇਸੇ ਪ੍ਰਕਾਰ ਹੀ ਕਰਦੀ ਸੀ। ਰਸੂਲਾਂ ਦੇ ਕੰਮ 17 ਅਧਿਆਏ ਔਰ ਉਹਦਾ 10 ਵਚਨ। ਰਸੂਲਾਂ ਦੇ ਕੰਮ 17 ਅਧਿਆਏ ਔਰ ਉਸ ਦਾ 10 ਵਚਨ।
ਪਰ ਭਾਈਆਂ ਨੇ ਤਾਬੜਤੋੜ ਰਾਤ ਦੇ ਵੇਲੇ ਪੌਲਸ ਅਤੇ ਸਿਲਾਸ ਨੂੰ ਬਰੀਆ ਨੂੰ ਘੱਲ ਦਿੱਤਾ ਔਰ ਉਹ ਉੱਥੇ ਪਹੁੰਚ ਕੇ ਯਹੂਦੀਆਂ ਦੇ ਸਮਾਜ ਵਿੱਚ ਗਏ। ਇੱਥੇ ਦੇ ਲੋਕ ਥੱਸਲੁਨੀਕੇ ਦੇ ਲੋਕਾਂ ਨਾਲੋਂ ਬਹੁਤ ਚੰਗੇ ਸਨ, ਇਸ ਲਈ ਇਹਨਾਂ ਨੇ ਦਿਲ ਦੀ ਵੱਡੀ ਚਾਹ ਨਾਲ ਵਚਨ ਨੂੰ ਮੰਨ ਲਿਆ।
ਸੋ ਇਧਰ ਦੇਖੋ, ਲਿਖਿਆ ਆ ਕਿ ਇੱਥੋਂ ਦੇ ਲੋਕ, ਕਿੱਥੋਂ ਦੇ ਲੋਕ? ਬਰੀਆ ਸ਼ਹਿਰ ਦੇ ਲੋਕ ਥੱਸਲੋਨੀਕਿਆ ਦੇ ਲੋਕਾਂ ਦੇ ਨਾਲੋਂ ਬੜੇ ਚੰਗੇ ਸੀ। ਔਰ ਚੰਗੇ ਕਿਉਂ ਸੀ? ਇਹ ਨਹੀਂ ਆ ਕਿ ਬਹੁਤ ਦਾਨ ਦੇ ਰਹੇ ਸੀ ਜਾਂ ਵੱਡੀਆਂ ਮੀਟਿੰਗਾਂ ਕਰਾ ਰਹੇ ਸੀ ਜਾਂ ਬੜਾ ਆਦਰ ਕਰ ਰਹੇ ਸੀ, ਬਲਕਿ ਬੀਰੀਆ ਸ਼ਹਿਰ ਦੇ ਲੋਕਾਂ ਨੇ ਵਚਨ ਨੂੰ ਮੰਨ ਲਿਆ। ਔਰ ਕਿਵੇਂ ਮੰਨ ਲਿਆ? ਹਾਂ,
ਅਤੇ ਰੋਜ਼ ਲਿਖਤਾਂ ਵਿੱਚੋਂ ਭਾਲ ਕਰਦੇ ਰਹੇ ਭਈ ਇਹ ਗੱਲਾਂ ਇਸੇ ਤਰ੍ਹਾਂ ਹਨ ਕਿ ਨਹੀਂ।
ਦੇਖੋ ਲਿਖਿਆ ਕਿ ਹਰ ਰੋਜ਼ ਲਿਖਤਾਂ ਦੇ ਵਿੱਚੋਂ ਭਾਲ ਕਰਦੇ ਰਹੇ। ਅਗਰ ਇਹਦਾ ਤੁਸੀਂ ਅੱਛੀ ਤਰ੍ਹਾਂ ਵਿਆਖਿਆ ਨੂੰ ਸਮਝੋਗੇ ਤਾਂ ਉਸ ਜਗ੍ਹਾ ਤੇ ਜੋ ਆਇਆ ਕੋਈ ਆਮ ਵਿਅਕਤੀ ਨਹੀਂ ਆ, ਪ੍ਰਭੂ ਦਾ ਦਾਸ ਪੌਲਸ ਔਰ ਸਿਲਾਸ ਆ। ਪੌਲਸ ਪ੍ਰਭੂ ਦਾ ਦਾਸ ਅੱਛੀ ਤਰ੍ਹਾਂ ਵਚਨ ਨੂੰ ਸਿੱਖਿਆ ਹੋਇਆ, ਵਿਵਸਥਾ ਨੂੰ ਜਾਣਨ ਵਾਲਾ, ਜਦੋਂ ਪ੍ਰਚਾਰ ਕਰ ਰਿਹਾ ਤਾਂ ਉਦੋਂ ਲੋਕ ਇੱਕਦਮ ਵਿਸ਼ਵਾਸ ਨਹੀਂ ਕਰ ਰਹੇ, ਬਲਕਿ ਉਹ ਲਿਖਤਾਂ ਦੇ ਵਿੱਚੋਂ ਭਾਲ ਭਾਲ ਕੇ ਲੱਭ ਰਹੇ ਕਿ ਜੋ ਇਹ ਬੋਲ ਰਹੇ ਉਹ ਸਹੀ ਹੈ ਜਾਂ ਨਹੀਂ। ਅਸੀਂ ਬਹੁਤ ਵਾਰ ਕੀ ਕਰਦੇ ਹਾਂ, ਬਹੁਤ ਸਾਰੇ ਪ੍ਰਚਾਰਕਾਂ ਨੂੰ ਅਸੀਂ ਸੁਣਦੇ ਹਾਂ, ਮੈਂ ਕਿਸੇ ਦੇ ਵੀ ਖਿਲਾਫ ਨਹੀਂ ਹਾਂ, ਲੇਕਿਨ ਇੱਕ ਗੱਲ ਦਾ ਤੁਸੀਂ ਜ਼ਰੂਰ ਧਿਆਨ ਦੇਣਾ ਆ, ਜਦੋਂ ਵੀ ਤੁਸੀਂ ਪ੍ਰਭੂ ਦੇ ਵਚਨਾਂ ਨੂੰ ਸੁਣਦੇ ਆ ਜਾਂ ਕਿਸੇ ਵੀ ਪ੍ਰਚਾਰਕ ਨੂੰ ਤੁਸੀਂ ਸੁਣਦੇ ਆ, ਤੁਸੀਂ ਇੱਕ ਚੀਜ਼ ਤੇ ਜ਼ਰੂਰ ਧਿਆਨ ਕਰਨਾ, ਉਹ ਜੋ ਬੋਲ ਰਿਹਾ ਉਹ ਪ੍ਰਭੂ ਦੇ ਵਚਨ ਦੇ ਅਨੁਸਾਰ ਹੈ ਜਾਂ ਨਹੀਂ। ਜੋ ਉਹ ਪ੍ਰਚਾਰ ਕਰ ਰਿਹਾ ਕੀ ਉਹ ਪ੍ਰਭੂ ਦੇ ਵਚਨ ਦੇ ਅਨੁਸਾਰ ਹੈ? ਅਗਰ ਨਹੀਂ ਤਾਂ ਤੁਸੀਂ ਲੱਭਣਾ ਆ, ਇਸ ਵਚਨ ਦੇ ਵਿੱਚੋਂ ਭਾਲਣਾ ਜੋ ਉਹ ਬੋਲ ਰਿਹਾ ਆ। ਅੱਜ ਮੈਂ ਵੀ ਪ੍ਰਚਾਰ ਕਰ ਰਿਹਾ ਆ, ਮੈਂ ਕਿਉਂ ਵਾਰ-ਵਾਰ ਪ੍ਰਭੂ ਦੇ ਵਚਨਾਂ ਨੂੰ ਪੜ੍ਹਾ ਰਿਹਾ ਆ? ਤਾਂ ਕਿ ਜੋ ਪ੍ਰਭੂ ਦੇ ਵਚਨ 'ਚ ਲਿਖਿਆ ਮੈਂ ਉਸੇ ਪ੍ਰਕਾਰ ਬੋਲ ਸਕਾਂ। ਸੋ ਅੱਜ ਬਹੁਤ ਸਾਰੇ ਲੋਕ ਆ ਜਿਹੜੇ ਸਭ ਹਰ ਇੱਕ ਵਿਅਕਤੀ ਨੂੰ ਅਸੀਂ ਸੁਣਦੇ ਆ, ਲੇਕਿਨ ਸਾਨੂੰ ਭਾਲਣਾ, ਸਾਨੂੰ ਢੂੰਡਣਾ, ਸਾਨੂੰ ਖੋਜਣਾ ਨਹੀਂ ਆਉਂਦਾ ਕਿ ਇਹ ਵਚਨ ਦੇ ਅਨੁਸਾਰ ਬੋਲ ਰਿਹਾ ਜਾਂ ਨਹੀਂ, ਕਿ ਇਹ ਜੋ ਵਚਨ ਪ੍ਰਚਾਰ ਕਰ ਰਿਹਾ ਹੈ ਵਚਨ ਦੇ ਵਿੱਚ ਲਿਖਿਆ ਵੀ ਜਾਂ ਨਹੀਂ, ਪੁਰਾਣੇ ਨੇਮ ਦੇ ਵਿੱਚ ਨਬੀਆਂ ਦੇ ਦੁਆਰਾ ਉਹ ਕੀਤਾ ਗਿਆ ਆ, ਕਿ ਪ੍ਰਭੂ ਯੀਸ਼ੂ ਨੇ ਉਸ ਕੰਮ ਨੂੰ ਕੀਤਾ, ਕਿ ਕਲੀਸਿਆ ਦੇ ਵਿੱਚ ਉਹ ਕੰਮ ਹੋਇਆ, ਕਿ ਰਸੂਲਾਂ ਨੇ ਉਹ ਕੰਮ ਕੀਤਾ। ਅਗਰ ਨਹੀਂ ਤਾਂ ਵਚਨ ਦੇ ਵਿੱਚ ਲੱਭਣਾ ਭਾਲਣਾ ਆ ਕਿ ਇਹ ਕੰਮ ਵਚਨ ਦੇ ਅਨੁਸਾਰ ਹੋ ਰਿਹਾ ਜਾਂ ਨਹੀਂ ਹੋ ਰਿਹਾ। ਸੋ ਉਹ ਲੋਕ ਕੀ ਕਰਦੇ ਆ, ਲਿਖਤਾਂ ਦੇ ਵਿੱਚੋਂ ਭਾਲ ਕਰਦੇ ਰਹੇ ਭਾਈ ਇਹ ਗੱਲਾਂ ਇਸੇ ਤਰ੍ਹਾਂ ਹਨ ਕਿ ਨਹੀਂ। ਇਸੇ ਲਈ ਬਹੁਤੇ ਉਹਨਾਂ ਵਿੱਚੋਂ ਅਤੇ ਯੂਨਾਨੀ ਪਤਵੰਤ ਇਸਤਰੀਆਂ ਅਤੇ ਪੁਰਖਾਂ ਵਿੱਚੋਂ ਵੀ ਢੇਰ ਸਾਰਿਆਂ ਨੇ ਨਿਹਚਾ ਕੀਤੀ। ਕਦੋਂ ਨਿਹਚਾ ਕੀਤੀ? ਜਦੋਂ ਭਾਲ ਭਾਲ ਕੇ ਲੱਭ ਲੱਭ ਕੇ ਦੇਖਿਆ ਕਿ ਸੱਚਮੁੱਚ ਜੋ ਇਹ ਪ੍ਰਚਾਰ ਕਰ ਰਿਹਾ ਉਹ ਵਚਨ ਦੇ ਅਨੁਸਾਰ ਆ, ਤਦ ਬਹੁਤ ਸਾਰੇ ਲੋਕਾਂ ਨੇ ਕੀ ਕੀਤੀ ਆ? ਨਿਹਚਾ ਕੀਤੀ ਆ। ਇਹੀ ਵਚਨ ਦੁਬਾਰਾ ਮੈਂ ਪੜ੍ਹਨਾ ਚਾਹੂੰਗਾ ਕਿ ਉਹ ਹਰ ਰੋਜ਼ ਭਾਲ ਕਰਦੇ ਆ।
ਇੱਥੇ ਦੇ ਲੋਕ ਥੱਸਲੁਨੀਕੇ ਦੇ ਲੋਕਾਂ ਨਾਲੋਂ ਬਹੁਤ ਚੰਗੇ ਸਨ, ਇਸ ਲਈ ਇਹਨਾਂ ਨੇ ਦਿਲ ਦੀ ਵੱਡੀ ਚਾਹ ਨਾਲ ਵਚਨ ਨੂੰ ਮੰਨ ਲਿਆ।
ਸੋ ਦਿਲ ਦੀ ਵੱਡੀ ਚਾਹ ਦੇ ਨਾਲ ਕਿਹਨੂੰ ਮੰਨਿਆ ਆ? ਵਚਨ ਨੂੰ ਮੰਨਿਆ ਆ। ਵਚਨ ਨੂੰ ਮੰਨਣ ਤੋਂ ਪਹਿਲਾਂ ਭਾਲ ਕਰਦੇ ਰਹੇ ਆ। ਇਸ ਲਈ ਅਸੀਂ ਆਪਣੇ ਜੀਵਨ ਦੇ ਵਿੱਚ ਵਚਨ ਨੂੰ ਭਾਲਣਾ, ਖੋਜਣਾ, ਲੱਭਣਾ ਕਿ ਕਿੱਥੇ ਕਿੱਥੇ ਪ੍ਰਭੂ ਦਾ ਵਚਨ ਕਿਸ ਪ੍ਰਕਾਰ ਲਿਖਿਆ ਆ, ਤਦ ਹੀ ਅਸੀਂ ਆਤਮਿਕ ਜੀਵਨ ਦੇ ਵਿੱਚ ਅੱਗੇ ਵੱਧ ਸਕਦੇ ਹਾਂ। ਤਾਂ ਹੀ ਅੱਜ ਦੇ ਚੱਲ ਰਹੇ ਸਮੇਂ ਦੇ ਵਿੱਚ ਅਸੀਂ ਸਹੀ ਪ੍ਰਭੂ ਦੀ ਸਿੱਖਿਆ, ਵਚਨ ਦੀ ਜੋ ਸਿੱਖਿਆ ਹੈ, ਉਹਨੂੰ ਸੰਭਾਲ ਕੇ ਰੱਖ ਸਕਦੇ ਹਾਂ ਔਰ ਆਪਣੇ ਜੀਵਨ ਦੇ ਵਿੱਚ ਪੂਰਾ ਕਰ ਸਕਦੇ ਹਾਂ। ਅਗਰ ਅਸੀਂ ਵਚਨ ਦੇ ਉੱਪਰ ਧਿਆਨ ਨਹੀਂ ਕਰਾਂਗੇ, ਅਗਰ ਅਸੀਂ ਖੁਦ ਨਹੀਂ ਪੜ੍ਹਾਂਗੇ, ਖੁਦ ਨਹੀਂ ਖੋਜਾਂਗੇ, ਤਾਂ ਸਾਨੂੰ ਪਤਾ ਕਿਵੇਂ ਲੱਗੂਗਾ ਇਹ ਪ੍ਰਭੂ ਦੇ ਵਚਨ 'ਚ ਲਿਖਿਆ ਵੀ ਜਾਂ ਨਹੀਂ ਲਿਖਿਆ? ਸੋ ਇਸ ਲਈ ਬੀਰੀਆ ਸ਼ਹਿਰ ਦੇ ਲੋਕ ਕੀ ਕਰ ਰਹੇ ਆ? ਉਹ ਵਚਨ ਨੂੰ ਭਾਲ ਭਾਲ ਕੇ ਲਿਖਤਾਂ ਦੇ ਵਿੱਚੋਂ ਕੱਢ ਕੱਢ ਕੇ ਦੇਖ ਰਹੇ ਆ ਕਿ ਜੋ ਪ੍ਰਭੂ ਦਾ ਦਾਸ ਪੌਲਸ ਪ੍ਰਚਾਰ ਕਰ ਰਿਹਾ ਆ, ਉਹ ਇਸ ਪ੍ਰਕਾਰ ਹੈ ਵੀ ਜਾਂ ਨਹੀਂ। ਇਸ ਲਈ ਅਗਰ ਅਸੀਂ ਵਚਨ ਨੂੰ ਸਿੱਖਣਾ ਆ ਨਾ, ਬਹੁਤ ਜ਼ਰੂਰੀ ਆ ਕਿ ਅਸੀਂ ਵਚਨਾਂ ਨੂੰ ਸਿੱਖੀਏ। ਤਾਂ ਸਿੱਖਣ ਦੇ ਲਈ ਸਭ ਤੋਂ ਪਹਿਲੀ ਗੱਲ, ਸਾਨੂੰ ਪ੍ਰਭੂ ਦੇ ਕਦਮਾਂ ਦੇ ਵਿੱਚ ਬੈਠ ਕੇ ਪ੍ਰਭੂ ਦੇ ਸਾਹਮਣੇ ਪ੍ਰਾਰਥਨਾ ਕਰਨੀ ਪਊਗੀ ਔਰ ਪਰਮੇਸ਼ਰ ਨੂੰ ਬੋਲਣਾ ਪਊਗਾ, ਪਰਮੇਸ਼ਰ ਮੈਨੂੰ ਸਮਝ, ਬੁੱਧ ਔਰ ਗਿਆਨ ਦਾ ਆਤਮਾ ਦੇ ਤਾਂ ਕਿ ਮੈਂ ਤੇਰੇ ਵਚਨਾਂ ਨੂੰ ਭਾਲ ਸਕਾਂ, ਖੋਜ ਸਕਾਂ ਔਰ ਜਿਵੇਂ ਇਹ ਲਿਖਿਆ ਆ ਮੈਨੂੰ ਉਵੇਂ ਸਮਝ ਆ ਸਕੇ। ਸਾਨੂੰ ਪ੍ਰਭੂ ਦੇ ਕਦਮਾਂ 'ਚ ਬੈਠ ਕੇ ਸਿੱਖਣ ਦੀ ਜ਼ਰੂਰਤ ਆ। ਔਰ ਇਸ ਤੋਂ ਇਲਾਵਾ ਤੁਸੀਂ ਇੱਕ ਬਜ਼ੁਰਗ ਦਾਸ ਦੇ ਨਾਲ ਰਹੋ। ਪ੍ਰਭੂ ਨੇ ਤੁਹਾਡੇ ਉੱਤੇ ਅਭਿਸ਼ਿਕਤ ਦਾਸ ਠਹਿਰਾਏ ਹੋਣਗੇ ਜੋ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਮ ਦੇ ਉੱਪਰ ਵਿਸ਼ਵਾਸ ਕਰਦੇ ਆ ਔਰ ਜਿਨ੍ਹਾਂ ਦਾ ਜੀਵਨ ਇਸ ਵਚਨ ਦੇ ਅਨੁਸਾਰ ਆ। ਤੁਹਾਨੂੰ ਇਹ ਸੁਭਾਗਯ ਮਿਲਿਆ ਆ, ਤੁਹਾਡੇ ਉੱਤੇ ਇੱਕ ਆਗੂ ਹੈ, ਤੁਹਾਡੇ ਉੱਤੇ ਬਜ਼ੁਰਗ ਦਾਸ ਹਨ, ਤਾਂ ਤੁਸੀਂ ਉਹਨਾਂ ਤੋਂ ਵੀ ਸਿੱਖੋ। ਉਹਨਾਂ ਤੋਂ ਵੀ ਬਹੁਤ ਪ੍ਰਭੂ ਦੇ ਵਚਨ ਦੀਆਂ ਗੱਲਾਂ ਤੁਹਾਨੂੰ ਸਹੀ ਸਿੱਖਣ ਦੇ ਲਈ ਮਿਲਣਗੀਆਂ। ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਹਾਂ ਕਿ ਪਰਮੇਸ਼ਰ ਨੇ ਮੈਨੂੰ 11 ਸਾਲ ਆਪਣੇ ਆਗੂ ਦੇ ਨਾਲ ਦਿਨ ਰਾਤ ਰਹਿ ਕੇ ਪ੍ਰਭੂ ਦਾ ਵਚਨ ਸਿੱਖਣ ਦੇ ਲਈ ਮੌਕਾ ਦਿੱਤਾ। ਔਰ ਜਦ ਮੈਂ ਪ੍ਰਭੂ ਦੇ ਵਚਨ ਨੂੰ ਸਿੱਖਿਆ, ਇਹੀ ਨਹੀਂ ਕਿ ਸਿੱਖ ਕੇ ਉਸ ਤੋਂ ਬਾਅਦ ਮੈਂ ਚਾਹਿਆ ਮੈਨੂੰ ਹੁਣ ਸਿੱਖਣ ਦੀ ਜ਼ਰੂਰਤ ਨਹੀਂ ਆ। ਅੱਜ ਵੀ ਮੈਂ ਉਹਨਾਂ ਤੋਂ ਵਚਨ ਨੂੰ ਸਿੱਖ ਰਿਹਾ ਹਾਂ, ਆਤਮਿਕ ਸੰਗਤੀ ਉਹਨਾਂ ਤੋਂ ਮੈਂ ਲੈ ਰਿਹਾ ਹਾਂ, ਪ੍ਰਭੂ ਦਾ ਵਚਨ ਉਹਨਾਂ ਤੋਂ ਜਿੰਨੂੰ ਮੈਨੂੰ ਜ਼ਰੂਰਤ ਆ ਮੈਂ ਸਿੱਖ ਰਿਹਾ ਹਾਂ। ਸੋ ਜ਼ਰੂਰੀ ਆ ਪ੍ਰਭੂ ਦੇ ਦਾਸਾਂ ਤੋਂ ਵੀ ਜੋ ਸਹੀ ਵਚਨ ਦੇ ਅਨੁਸਾਰ ਆ ਪ੍ਰਭੂ ਦਾ ਵਚਨ ਸਿੱਖੋ, ਤਦ ਹੀ ਅਸੀਂ ਆਤਮਿਕ ਜੀਵਨ ਦੇ ਵਿੱਚ ਅੱਗੇ ਵੱਧ ਸਕਦੇ ਹਾਂ, ਤਦ ਹੀ ਅਸੀਂ ਦੂਸਰਿਆਂ ਨੂੰ ਸਿਖਾ ਸਕਦੇ ਹਾਂ। ਅਗਰ ਅਸੀਂ ਖੁਦ ਨਹੀਂ ਸਿੱਖਾਂਗੇ ਤਾਂ ਦੂਸਰੇ ਨੂੰ ਅਸੀਂ ਕਦੀ ਵੀ ਪ੍ਰਭੂ ਦਾ ਵਚਨ ਸਿਖਾ ਨਹੀਂ ਸਕਦੇ। ਕਿ ਸਾਡਾ ਸਿੱਖਣ ਦਾ ਮਨ ਹੀ ਨਹੀਂ ਆ, ਅਸੀਂ ਸੋਚਦੇ ਨਹੀਂ ਜੀ ਮੈਨੂੰ ਤੇ ਬਸ ਸਿੱਧਾ ਪ੍ਰਭੂ ਹੀ ਸਿਖਾ ਰਿਹਾ ਆ, ਮੈਨੂੰ ਕਿਸੇ ਦੇ ਅਧੀਨ ਰਹਿਣ ਦੀ ਜ਼ਰੂਰਤ ਨਹੀਂ ਆ, ਮੈਨੂੰ ਕਿਸੇ ਪ੍ਰਭੂ ਦੇ ਦਾਸ ਤੋਂ ਸਿੱਖਣ ਦੀ ਜ਼ਰੂਰਤ ਨਹੀਂ ਆ, ਤਾਂ ਤੁਸੀਂ ਬਿਲਕੁਲ ਗਲਤ ਹੋ। ਜ਼ਰੂਰੀ ਆ ਪਰਮੇਸ਼ਰ ਦੇ ਕਦਮਾਂ ਦੇ ਵਿੱਚ ਬੈਠ ਕੇ, ਹੰਝੂ ਬਹਾ ਕੇ, ਪ੍ਰਾਰਥਨਾ ਕਰਕੇ, ਵਰਤ ਰੱਖ ਕੇ ਪਰਮੇਸ਼ਰ ਦੇ ਵਚਨ ਨੂੰ ਸਿੱਖਣਾ। ਔਰ ਇਹਦੇ ਨਾਲ ਨਾਲ ਅੱਛੀ ਗੱਲ ਕਿ ਤੁਹਾਡੇ ਉੱਤੇ ਇੱਕ ਬਜ਼ੁਰਗ ਅਗਵਾ ਜੋ ਤੁਹਾਨੂੰ ਸਿਖਾਉਣ ਵਾਲਾ ਆ, ਉਹ ਵੀ ਹੋਣਾ ਜ਼ਰੂਰੀ ਆ, ਤਾਂ ਹੀ ਤੁਸੀਂ ਸਿੱਖ ਸਕਦੇ ਆ। ਇਸ ਲਈ ਪੌਲਸ ਨੇ ਤਿਮੋਥੀਅਸ ਨੂੰ ਕੀ ਆਖਿਆ? ਪ੍ਰਭੂ ਦੇ ਵਚਨ ਚੋਂ ਦੇਖਦੇ, ਪਹਿਲਾ ਤਿਮੋਥੀਅਸ 4 ਅਧਿਆਏ ਉਹਦਾ 13 ਵਚਨ।
ਜਦ ਤੀਕਰ ਮੈਂ ਨਾ ਆਵਾਂ, ਤੂੰ ਪੜ੍ਹਾਈ ਕਰ,
ਜਦ ਤੀਕ ਮੈਂ ਨਾ ਆਵਾਂ ਤੂੰ ਪੜ੍ਹਾਈ ਕਰ,
ਉਪਦੇਸ਼ ਕਰਨ ਅਤੇ ਸਿੱਖਿਆ ਦੇਣ ਵਿੱਚ ਲੱਗਾ ਰਹੇ।
ਸੋ ਦੇਖੋ, ਤਿਮੋਥੀਅਸ ਨੇ ਪ੍ਰਭੂ ਦੇ ਦਾਸ ਪੌਲਸ ਤੋਂ ਸਿੱਖਿਆ ਤੇ ਪੌਲਸ ਉਹਨੂੰ ਬੋਲ ਰਿਹਾ ਆ ਕਿ ਤਿਮੋਥੀਅਸ, ਜਦ ਤੱਕ ਮੈਂ ਨਾ ਆਵਾਂ, ਤੂੰ ਉਪਦੇਸ਼ ਦੇਣ ਅਤੇ ਸਿਖਾਉਣ ਦੇ ਵਿੱਚ, ਸਿੱਖਿਆ ਦੇਣ ਦੇ ਵਿੱਚ ਤੂੰ ਲੱਗਾ ਰਹਿ। ਜੋ ਤੂੰ ਸਿੱਖਿਆ ਉਹ ਦੂਸਰਿਆਂ ਨੂੰ ਸਿਖਾ। ਸੋ ਪ੍ਰਭੂ ਦਾ ਵਚਨ ਅਸੀਂ ਸਿਖਾਉਣਾ ਆ, ਲੇਕਿਨ ਉਸ ਤੋਂ ਪਹਿਲਾਂ ਖੁਦ ਸਿੱਖਣਾ ਆ। ਪ੍ਰਭੂ ਦੇ ਕਦਮਾਂ 'ਚ ਬੈਠ ਕੇ, ਪ੍ਰਭੂ ਦੇ ਦਾਸਾਂ ਤੋਂ, ਪਰਮੇਸ਼ਰ ਦੇ ਆਤਮਾ ਦੇ ਦੁਆਰਾ ਜਿਵੇਂ ਲਿਖਿਆ ਗਿਆ, ਪਰਮੇਸ਼ਰ ਸਾਨੂੰ ਸਿਖਾਏਗਾ। ਉਹਦੇ ਲਈ ਮਿਹਨਤ ਕਰਨੀ ਪਊਗੀ, ਪ੍ਰਭੂ ਦੇ ਕਦਮਾਂ 'ਚ ਬੈਠਣਾ ਪਊਗਾ, ਖੋਜਣਾ ਪਊਗਾ, ਇੱਕ ਵਚਨ ਕਿੱਥੇ ਲਿਖਿਆ, ਦੂਸਰਾ ਕਿੱਥੇ ਲਿਖਿਆ, ਬੈਠ ਕੇ ਸਮਾਂ ਬਿਤਾਉਣਾ ਪਊਗਾ। ਇੱਕ ਕਾਪੀ ਰੱਖੋ, ਇੱਕ ਪੈਨ ਰੱਖੋ, ਪ੍ਰਭੂ ਦੇ ਵਚਨਾਂ ਨੂੰ ਨੋਟ ਕਰੋ, ਆਪਣੀ ਬਾਈਬਲ ਤੇ ਨੋਟ ਕਰੋ, ਬਾਈਬਲ ਸਟੱਡੀ ਲਓ, ਤਾਂ ਕਿ ਪ੍ਰਭੂ ਦਾ ਵਚਨ ਤੁਸੀਂ ਬੜੀ ਬਰੀਕੀ ਦੇ ਨਾਲ ਸਿੱਖ ਸਕੋ। ਸੋ ਅੱਗੇ ਅਸੀਂ ਦੇਖਦੇ ਦੂਸਰਾ ਤਿਮੋਥੀਅਸ 2 ਅਧਿਆਏ ਔਰ ਉਸ ਦਾ 2 ਵਚਨ। ਦੂਸਰਾ ਤਿਮੋਥੀਅਸ 2 ਅਧਿਆਏ ਔਰ ਉਸ ਦਾ 2 ਵਚਨ।
ਅਤੇ ਜਿਹੜੀਆਂ ਗੱਲਾਂ ਤੈਂ ਬਹੁਤਿਆਂ ਗਵਾਹਾਂ ਦੇ ਸਾਹਮਣੇ ਮੈਥੋਂ ਸੁਣੀਆਂ, ਅਜਿਹੀਆਂ ਮਾਤਬਰ ਮਨੁੱਖਾਂ ਨੂੰ ਸੌਂਪ ਦੇ, ਜਿਹੜੇ ਹੋਰਨਾਂ ਨੂੰ ਵੀ ਸਿੱਖਿਆ ਦੇਣ ਯੋਗ ਹੋਣ।
ਹਾਂ, ਜਿਹੜੇ ਹੋਰਨਾਂ ਨੂੰ ਵੀ ਸਿੱਖਿਆ ਦੇਣ ਦੇ। ਪੜ੍ਹਿਓ ਪ੍ਰਭੂ ਦਾ ਵਚਨ।
ਅਜਿਹੇ ਮਾਤਬਰ ਮਨੁੱਖਾਂ ਨੂੰ ਸੌਂਪ ਜਿਹੜੇ ਹੋਰਨਾਂ ਨੂੰ ਵੀ ਸਿੱਖਿਆ ਦੇਣ ਦੇ ਯੋਗ ਹੋਣ।
ਜਿਹੜੇ ਹੋਰਨਾਂ ਨੂੰ ਵੀ ਸਿੱਖਿਆ ਦੇਣ ਦੇ ਯੋਗ ਹੋਣ, ਜਿਹੜੇ ਹੋਰਨਾਂ ਨੂੰ ਵੀ ਸਿਖਾ ਸਕਣ। ਸੋ ਪ੍ਰਭੂ ਦਾ ਵਚਨ ਸਿੱਖਣਾ ਆ, ਤਾਂ ਸਿੱਖਣ ਦੇ ਲਈ ਮੈਂ ਤੁਹਾਨੂੰ ਦੱਸ ਰਿਹਾ ਆ, ਸਮਾਂ ਕੱਢ ਕੇ ਪ੍ਰਭੂ ਦੇ ਕਦਮਾਂ 'ਚ ਬੈਠਣਾ ਪਊਗਾ, ਆਲਸ ਨੂੰ ਛੱਡਣਾ ਪਊਗਾ, ਸੁਸਤੀ ਨੂੰ ਛੱਡਣਾ ਪਊਗਾ, ਕਾਫੀ ਕਾਫੀ ਘੰਟਿਆਂ ਦੇ ਘੰਟੇ ਪ੍ਰਭੂ ਦੇ ਕਦਮਾਂ 'ਚ ਬੈਠਣਾ ਪਊਗਾ। ਯਹੋਵਾ ਦੀ ਪੁਸਤਕ ਦੇ ਵਿੱਚੋਂ ਭਾਲੋ, ਤੁਹਾਨੂੰ ਜੋੜਾ ਜੋੜਾ ਮਿਲੂਗਾ। ਚਾਂਦੀ ਦੇ ਸਮਾਨ, ਗੁਪਤ ਧਨ ਦੇ ਸਮਾਨ ਇਹਨੂੰ ਖੋਜ, ਵਿਵੇਕ ਲਈ ਪੁਕਾਰ, ਪਰਮੇਸ਼ਰ ਤੈਨੂੰ ਸਮਝ ਦੇਊਗਾ, ਪਰਮੇਸ਼ਰ ਦਾ ਭੈ ਤੇਰੇ ਅੰਦਰ ਆਊਗਾ, ਪਰਮੇਸ਼ਰ ਤੈਨੂੰ ਆਪਣਾ ਗਿਆਨ ਸਮਝਾਊਗਾ। ਇਹ ਤਦ ਹੀ ਹੋ ਸਕਦਾ ਆ ਜੇ ਮੈਂ ਸਮਾਂ ਕੱਢ ਕੇ ਪ੍ਰਭੂ ਦੇ ਕਦਮਾਂ ਦੇ ਵਿੱਚ ਬੈਠ ਕੇ ਪਰਮੇਸ਼ਰ ਦੇ ਵਚਨ ਦੇ ਲਈ ਮਿਹਨਤ ਕਰਦਾ ਆ, ਮੈਂ ਪਸੀਨਾ ਬਹਾਉਣਾ ਆ, ਤਦ ਪਰਮੇਸ਼ਰ ਆਪਣਾ ਵਚਨ ਖੋਲ ਕੇ ਮੈਨੂੰ ਸਿਖਾਊਗਾ ਔਰ ਫਿਰ ਹੀ ਮੈਂ ਆਤਮਿਕ ਜੀਵਨ ਦੇ ਵਿੱਚ ਅੱਗੇ ਵਧ ਸਕਦਾ ਆ। ਇਸ ਲਈ ਇਹਨਾਂ ਦਿਨਾਂ ਦੇ ਵਿੱਚ ਸੁਸਤੀ ਨੂੰ ਛੱਡਦੇ ਹੋਏ, ਆਲਸ ਨੂੰ ਛੱਡਦੇ ਹੋਏ, ਪ੍ਰਭੂ ਦੇ ਇਹਨਾਂ ਵਚਨਾਂ ਦੇ ਨਾਲ ਸਮਾਂ ਬਿਤਾਏ, ਘੰਟਿਆਂ ਦੇ ਘੰਟੇ ਸਟੱਡੀ ਕਰੋ, ਵਚਨ ਨੂੰ ਪੜ੍ਹੋ, ਢੂੰਡੋ, ਖੋਜੋ, ਤਾਂ ਹੀ ਤੁਸੀਂ ਵਚਨ ਨੂੰ ਸਿੱਖ ਸਕਦੇ ਆ, ਤਦ ਹੀ ਆਤਮਿਕ ਜੀਵਨ ਦੇ ਵਿੱਚ ਤੁਸੀਂ ਅੱਗੇ ਵਧ ਸਕਦੇ ਆ। ਪ੍ਰਭੂ ਇਹਨਾਂ ਵਚਨਾਂ ਦੁਆਰਾ ਤੁਹਾਨੂੰ ਆਸ਼ੀਸ਼ ਦੇਵੇ। ਪ੍ਰਾਰਥਨਾ ਕਰਾਂਗੇ।
ਪ੍ਰਭੂ ਜੀ, ਤੁਹਾਡੇ ਪਵਿੱਤਰ ਵਚਨਾਂ ਦੇ ਲਈ ਤੁਹਾਡਾ ਧੰਨਵਾਦ। ਇੱਕ ਵਾਰ ਫਿਰ ਤੁਸੀਂ ਸਾਨੂੰ ਸਿਖਾਇਆ ਕਿ ਤੁਹਾਡੇ ਵਚਨ ਨੂੰ ਪੜ੍ਹਨ ਦੇ ਲਈ ਆਸਾਨ ਹੀ ਜੀਵਨ ਨਹੀਂ ਆ, ਬਲਕਿ ਮਿਹਨਤ ਕਰਨੀ ਪੈਂਦੀ ਆ, ਪਸੀਨਾ ਬਹਾਉਣਾ ਪੈਂਦਾ ਆ, ਤੁਹਾਡੇ ਕਦਮਾਂ 'ਚ ਬੈਠਣਾ ਪੈਂਦਾ ਆ, ਯਹੋਵਾ ਦੀ ਪੁਸਤਕ ਦੇ ਵਿੱਚੋਂ ਢੂੰਡਣਾ ਔਰ ਖੋਜਣਾ ਪੈਂਦਾ ਆ ਔਰ ਵਿਵੇਕ ਲਈ ਪੁਕਾਰਨਾ ਪੈਂਦਾ ਆ, ਚਾਂਦੀ ਦੇ ਵਾਂਗੂ, ਗੁਪਤ ਧਨ ਦੇ ਵਾਂਗੂ ਉਹਨੂੰ ਖੋਜਣਾ ਪੈਂਦਾ ਆ, ਕਿਉਂਕਿ ਪ੍ਰਭੂ ਦਾ ਵਚਨ ਅਗਰ ਸਾਨੂੰ ਖੋਲ ਕੇ ਮਿਲਣਾ ਆ ਤਾਂ ਇਹਦੇ ਨਾਲ ਸਮਾਂ ਬਿਤਾਉਣਾ ਜ਼ਰੂਰੀ ਆ। ਪ੍ਰਾਰਥਨਾ ਕਰਦੇ ਪ੍ਰਭੂ, ਇਹਨਾਂ ਦਿਨਾਂ ਦੇ ਵਿੱਚ ਜੋ ਵੀ ਇਹ ਵਚਨ ਨੂੰ ਸੁਣ ਰਹੇ ਆ, ਤੇਰੇ ਵਚਨ ਉਹਨਾਂ ਦੇ ਜੀਵਨ ਦੇ ਵਿੱਚ ਪੂਰੇ ਹੋਣ ਔਰ ਉਹ ਸਮਾਂ ਕੱਢ ਕੇ ਤੇਰੇ ਵਚਨ ਨੂੰ ਖੋਜਣ, ਲੱਭਣ, ਤਾਂ ਕਿ ਅੱਜ ਦੇ ਸਮੇਂ ਦੇ ਵਿੱਚ ਚੱਲ ਰਹੀ ਜੋ ਸਿੱਖਿਆਵਾਂ ਆ, ਉਹਨਾਂ ਦੇ ਉੱਤੋਂ ਜੋ ਗਲਤ ਸਿੱਖਿਆਵਾਂ ਆ, ਪਰਦਾ ਹਟ ਸਕੇ ਔਰ ਤੇਰੇ ਸੱਚਾਈ ਦੇ ਵਚਨ ਲੋਕਾਂ ਦੇ ਸਾਹਮਣੇ ਆ ਸਕਣ। ਬਾਪ, ਸਾਰਾ ਆਦਰ ਮਹਿਮਾ ਤੁਹਾਡੇ ਨਾਮ ਨੂੰ ਮਿਲੇ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਂ 'ਚ ਮੰਗਦੇ ਹਾਂ, ਆਮੀਨ।